ਸੋ ਬੇਸਿਕਲੀ ਉਹ ਇੱਕ ਐਕਸ਼ਨ ਦਾ ਰਿਐਕਸ਼ਨ ਸੀਗਾ। ਇੱਥੇ ਮੇਰੀ ਪਾਰਕਿੰਗ ਹੈ, ਉਹਦੇ ਨਾਲ ਦਾ ਇੱਕ ਪਾਰਕਿੰਗ ਸਪੌਟ ਖਾਲੀ ਹੈ, ਜਿਹੜਾ ਕਿ ਕਿਸੇ ਹੋਰ ਦਾ ਬਿਲੋਂਗ ਕਰਦਾ, ਉਹ ਇੱਥੇ ਰਹਿੰਦੇ ਨਹੀਂ ਬੰਦੇ, ਅਤੇ ਉੱਥੇ ਕੋਈ ਵੀ ਬੰਦਾ ਗੱਡੀ ਲਾ ਦਿੰਦਾ। ਦਿਨ ਕਿਤੇ ਮੇਰੀ ਵਾਈਫ ਨੇ ਉੱਥੇ ਗੱਡੀ ਪਾਰਕ ਕਰਤੀ ਖਾਲੀ ਸਪੌਟ ਦੇ ਵਿੱਚ। ਪ੍ਰੀਤ ਜਿਹੜਾ ਹੈਗਾ ਬੰਦਾ, ਇਹਨੇ ਉਹਦੇ ਪਿੱਛੇ ਗੱਡੀ ਉਹ ਵੀ ਬਲੋਕ ਕਰਤੀ ਅਤੇ ਮੇਰੀ ਗੱਡੀ ਵੀ ਬਲੋਕ ਕਰਤੀ। ਸੋ ਦੁਪਹਿਰ ਵੇਲੇ ਜਦੋਂ ਮੇਰੀ ਵਾਈਫ ਗੱਡੀ ਕੱਢਣ ਲਈ ਆਪਣੀ ਗਈ ਉੱਥੇ, ਅਤੇ ਉੱਥੇ ਫਿਰ ਉਹਨੇ ਥੋੜ੍ਹਾ ਉਹਦੇ ਨਾਲ ਬਦਤਮੀਜ਼ੀ ਕੀਤੀ, ਜਿਹਦੇ ਕਰਕੇ ਫਿਰ ਥੋੜ੍ਹਾ ਜਿਹਾ ਹੀਟ ਆਫ the moment 'ਚ ਕੁਛ ਹੋਇਆ।
ਕਾਰ ਜਿਹੜੀ ਆ, ਇੱਕ ਵਾਈਟ ਕਲਰ ਦੀ ਕਾਰ ਪਾਰਕਿੰਗ ਤੇ ਹੁੰਦੀ ਆ, ਦੋ ਗੱਡੀਆਂ ਰੋਕਦੀ ਆ ਤੇ ਅੱਗੇ ਇੱਕ ਵੀਡੀਓ ਅਗਲੇ ਦਿਨ ਦੀ ਜਾਂਦੀ ਆ। ਉਹਨਾਂ ਕੇ ਜਿਹੜਾ ਨਜ਼ਰ ਆ ਰਿਹਾ ਉਹਨਾਂ ਕੇ ਸੱਚ ਆ ਜਾਂ ਇਹਦੇ ਅੱਗੇ ਪਿੱਛੇ ਕੁਝ ਹੋਰ ਵੀ ਹੋਇਆ? ਇਸ ਸਮੇਂ ਅਸੀਂ ਹੋਮਲੈਂਡ ਦੇ ਵਿੱਚ ਮੌਜੂਦ ਆ, ਜਿੱਥੇ ਕਿ ਇੱਕ video, C C T V video viral ਹੋ ਰਹੀ ਆ, ਜਿਸ ਦੇ ਵਿੱਚ ਇੱਕ ਫਿਲਮ ਅਦਾਕਾਰ Kuljinder Sidhu ਹੋਣਾ ਦੇ ਨਾਲ ਜੁੜਿਆ ਹੋਇਆ ਮਾਮਲਾ ਦੱਸਿਆ ਜਾ ਰਿਹਾ। ਮਾਮਲਾ ਗੱਡੀ ਦੀ ਪਾਰਕਿੰਗ ਨੂੰ ਲੈ ਕੇ ਸੀ ਤੇ ਹੱਥੋਂ ਪਾਈ ਨਜ਼ਰ ਆ ਰਹੀ ਹੈ। ਆਖਿਰਕਾਰ ਉਹ ਵੀਡੀਓ ਦਾ ਸੱਚ ਕੀ ਹੈ? ਸਾਡੇ ਨਾਲ Kuljinder Sidhu ਮੌਜੂਦ ਨੇ, ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਪੂਰਾ ਮਾਮਲਾ ਕੀ ਹੈ? ਕਿਉਂਕਿ ਇੱਕ ਵੀਡੀਓ ਹੈ ਜਿਸ ਦੇ ਵਿੱਚ ਤੁਸੀਂ ਨਜ਼ਰ ਆ ਰਹੇ ਹੋ।
ਹਾਂਜੀ, ਉਹ ਥੋੜ੍ਹਾ ਜਿਹਾ ਇੱਕ ਵਨ ਸਾਈਡਡ ਜਿਹਾ ਵਰਜਨ ਤਾਂ ਹੀ ਦੇਖ ਰਹੇ ਹੋ ਉਸ ਵੀਡੀਓ ਦੇ ਵਿੱਚ। ਬੇਸਿਕਲੀ ਉਹ ਇੱਕ ਐਕਸ਼ਨ ਦਾ ਰਿਐਕਸ਼ਨ ਸੀਗਾ। ਮਸਲਾ ਦਰਅਸਲ ਇਹ ਸੀਗਾ ਕਿ ਇੱਕ ਜਿੱਥੇ ਮੇਰੀ ਪਾਰਕਿੰਗ ਹੈ, ਉਹਦੇ ਨਾਲ ਦਾ ਇੱਕ ਪਾਰਕਿੰਗ ਸਪੌਟ ਖਾਲੀ ਹੈ, ਜਿਹੜਾ ਕਿ ਕਿਸੇ ਹੋਰ ਦਾ ਬਿਲੋਂਗ ਕਰਦਾ, ਉਹ ਇੱਥੇ ਰਹਿੰਦੇ ਨਹੀਂ ਬੰਦੇ, ਅਤੇ ਉੱਥੇ ਕੋਈ ਵੀ ਬੰਦਾ ਗੱਡੀ ਲਾ ਦਿੰਦਾ। ਅਤੇ ਮੇਰੇ ਕੋਲ ਆਪਣੀ ਪਾਰਕਿੰਗ ਹੈਗੀ, ਮੈਂ ਕਦੀ ਉੱਥੇ ਗੱਡੀ ਉਹ ਨਹੀਂ ਮੈਨੂੰ ਯੂਜ਼ ਹੀ ਨਹੀਂ ਕਰਨ ਦੀ ਲੋੜ ਪੈਂਦੀ, ਮੈਂ ਕੀਤੀ ਵੀ ਨਹੀਂ। ਅਤੇ ਉਹ ਇੱਕ ਦਿਨ ਕਿਤੇ ਮੇਰੀ ਵਾਈਫ ਨੇ ਉੱਥੇ ਗੱਡੀ ਪਾਰਕ ਕਰਤੀ ਖਾਲੀ ਸਪੌਟ ਦੇ ਵਿੱਚ, ਅਤੇ ਉਹ ਜਿਹੜਾ ਇਹ ਮਨਪ੍ਰੀਤ ਜਿਹੜਾ ਹੈਗਾ ਬੰਦਾ, ਇਹਨੇ ਉਹਦੇ ਪਿੱਛੇ ਗੱਡੀ ਉਹ ਵੀ ਬਲੋਕ ਕਰਤੀ ਅਤੇ ਮੇਰੀ ਗੱਡੀ ਵੀ ਬਲੋਕ ਕਰਤੀ। ਪਤਾ ਲੱਗਾ ਕੀ ਹੈ ਜੀ, ਕਹਿੰਦਾ ਉਹ ਸਿਰਫ ਪਾਰਕਿੰਗ ਦਾ ਅਥੋਰਾਈਜ਼ ਮੈਂ ਆ ਅਤੇ ਮੇਰੇ ਮੇਰੀ ਪਾਰਕਿੰਗ ਆ ਉਹ, ਜੇ ਉਹ ਫਲਾਂਟਿਕ। ਜਦੋਂ ਉਹਦੇ ਓਨਰਸ ਨਾਲ ਗੱਲ ਕੀਤੀ ਸਿਕਿਉਰਿਟੀ ਵਾਲਿਆਂ ਨੇ, ਉਹਦੇ ਅਮਿਤ ਅਤੇ ਸਾਕਸ਼ੀ ਭਾਟੀਆ ਨੇ, ਉਹ ਕਹਿੰਦੇ ਉੱਥੇ ਤਾਂ ਕੋਈ ਵੀ ਗੱਡੀ ਲਾ ਸਕਦਾ, ਮਤਲਬ ਅਸੀਂ ਰਹਿੰਦੇ ਨਹੀਂ ਆ ਅਤੇ ਸਾਨੂੰ ਨਹੀਂ ਇਤਰਾਜ਼। ਅਤੇ ਉਹਨੇ ਮੇਰੇ ਨਾਲ ਗੱਲ ਨਹੀਂ ਕੀਤੀ, ਹਾਲਾਂਕਿ ਜਿੰਮ ਦੇ ਵਿੱਚ ਅਸੀਂ ਇਕੱਠੇ ਜਿੰਮ ਕਰਦੇ ਹਾਂ, ਸਾਰਾ ਕੁਝ ਹੈ, ਇੱਕ ਦੂਜੇ ਨੂੰ ਜਾਣਦੇ ਵੀ ਹਾਂ ਪੁਰਾਣੇ। ਅਤੇ ਉਹ ਗੱਡੀ ਉਹਦੀ ਸਾਰੀ ਰਾਤ ਉਹਨੇ ਬਲੋਕ ਕਰ ਛੱਡੀ, ਅਗਲੇ ਦਿਨ ਵੀ ਨਹੀਂ ਉਹਨੇ ਗੱਡੀ ਹਟਾਈ ਉੱਥੋਂ। ਸੋ ਦੁਪਹਿਰ ਵੇਲੇ ਜਦੋਂ ਮੇਰੀ ਵਾਈਫ ਗੱਡੀ ਕੱਢਣ ਲਈ ਆਪਣੀ ਗਈ ਉੱਥੇ, ਅਤੇ ਉੱਥੇ ਫਿਰ ਉਹਨੇ ਥੋੜ੍ਹਾ ਉਹਦੇ ਨਾਲ ਬਦਤਮੀਜ਼ੀ ਕੀਤੀ, ਜਿਹਦੇ ਕਰਕੇ ਫਿਰ ਥੋੜ੍ਹਾ ਜਿਹਾ ਹੀਟ ਆਫ the moment 'ਚ ਕੁਛ ਹੋਇਆ।
ਉਹਦੇ ਵਿੱਚ ਇੱਕ ਲੇਡੀ ਨਜ਼ਰ ਆ ਰਹੀ ਹੈ ਜਿਹੜੀ ਖਿੱਚ ਧੂਹ ਕਰਦੀ, ਉਹ ਕੌਣ ਸੀਗੀ? ਔਰ ਹਟਾਉਣ ਦੀ ਕੋਸ਼ਿਸ਼ ਹੋ ਰਹੀ ਸੀ ਜਾਂ ਕੀ ਹੈ? ਇੱਧਰ ਵੀ ਜਾਪ ਰਹੀ ਵੀ ਤੁਹਾਡੇ ਤੇ ਵੀ ਜਿਵੇਂ ਅਟੈਕ ਹੁੰਦਾ ਹੋਵੇ।
ਨਹੀਂ ਨਹੀਂ, ਉਹ ਮੇਰੀ ਵਾਈਫ ਹੀ ਸੀਗੀ, ਉਹ ਤਾਂ ਰੋਕ ਰਹੀ ਸੀ ਮੈਨੂੰ ਵੀ ਚਲੋ ਹੁਣ। ਉਹ ਦਰਅਸਲ ਉਹਨੇ ਰੋਣ ਹਾਕੀ ਹੋ ਕੇ ਜਦੋਂ ਮੈਨੂੰ ਫੋਨ ਕੀਤਾ ਤਾਂ ਮੈਂ ਥੋੜ੍ਹਾ ਜਿਹਾ ਆਪਾ ਖੋ ਗਿਆ ਉਦੋਂ, ਅਤੇ ਪਰ ਹੋਣਾ ਨਹੀਂ ਸੀ ਚਾਹੀਦਾ ਇੱਦਾਂ, it is unfortunate. ਅਤੇ ਪਰ ਉਹ ਬੰਦੇ ਨੇ ਮਜਬੂਰੀ ਇੰਨਾ ਕੁ ਕਰਤਾ, ਗੱਲਾਂ ਇੱਦਾਂ ਦੀਆਂ ਕਰਤੀਆਂ ਉਹਨੂੰ ਕਿ ਜਿਹਦੇ ਕਰਕੇ ਫਿਰ ਉਹ ਇਹ ਸਾਰਾ ਕੁਛ ਹੋਇਆ। ਪਰ ਹੁਣ ਇਸ ਵੇਲੇ ਮਸਲਾ ਜਿਹੜਾ ਸੁਸਾਇਟੀ ਦੇ ਅਧੀਨ ਆ ਅਤੇ ਆਰ ਡਬਲਿਊ ਏ ਜਿਹੜੀ ਸਾਡੀ ਇੱਥੇ ਰੈਜ਼ੀਡੈਂਟਸ ਦੀ ਸੁਸਾਇਟੀ ਹੈ, ਉਹ ਅਸੀਂ ਇਸ ਮਸਲੇ ਨੂੰ ਆਪਸ 'ਚ ਮਿਲ ਕੇ ਬੈਠ ਕੇ ਸੌਟ ਆਊਟ ਕਰ ਰਹੇ
ਪਰ ਮਨਪ੍ਰੀਤ ਹੋਣਾ ਦਾ ਇਹ ਵੀ ਕਹਿਣਾ ਕਿ ਪੁਲਿਸ ਨੂੰ ਸ਼ਿਕਾਇਤ ਜਿਹੜੀ ਹੈ ਉਹ ਦਿੱਤੀ ਗਈ ਹੈ, ਇਹ ਮਾਮਲਾ ਵੀ ਸਾਹਮਣੇ ਆ ਰਿਹਾ ਕਿ ਤੁਹਾਡੇ ਖਿਲਾਫ ਦਿੱਤੀ ਗਈ ਹੈ, ਭੰਨ ਤੋੜ ਨੂੰ ਲੈ ਕੇ ਗੱਡੀ ਦੇ ਉੱਤੇ ਭੰਨ ਤੋੜ ਕੀਤੀ ਗਈ ਹੈ।
ਹਾਂ।
ਹਾਂਜੀ, ਪੁਲਿਸ ਕੋਲ ਗਿਆ ਸੀ ਉਹ ਬੰਦਾ ਤੇ ਪੁਲਿਸ ਨੇ ਮੇਰਾ ਵਰਜਨ ਵੀ ਲੈ ਲਿਆ, ਕਿਉਂਕਿ ਜੇ ਪੁਲਿਸ ਛਾਣਬੀਣ ਕਰਨ ਤੇ ਆਊਗੀ ਤੇ ਫਿਰ ਉਹ ਸਾਰਾ ਕੁਝ ਇਨਵੈਸਟੀਗੇਟ ਕਰੂਗੀ, ਪਿੱਛੇ ਪਿਛੋਕੜ 'ਚ ਕੀ ਹੋਇਆ, ਐਕਸ਼ਨ ਦਾ ਰਿਐਕਸ਼ਨ ਕਿਉਂ ਹੋਇਆ, ਕਿਉਂ ਇੱਦਾਂ ਦੇ ਹਾਲਾਤ ਬਣੇ। ਕਿਉਂਕਿ ਮੇਰੀ ਨੇਚਰ ਇੱਦਾਂ ਦੀ ਆ ਕਿ ਮੈਂ ਕਦੀ ਗੁੱਸੇ 'ਚ ਆਉਂਦਾ ਨਹੀਂ। ਸੋ ਬਹੁਤ ਰੇਅਰ ਆ ਕਦੀ ਕਿਸੇ ਨੇ ਮੈਨੂੰ ਗੁੱਸੇ 'ਚ ਦੇਖਿਆ ਹੋਊਗਾ। ਅਤੇ ਉਹ ਇਹੋ ਜਿਹੀ ਮੂਵਮੈਂਟ, ਇਹੋ ਜਿਹੀ ਸਿਚੁਏਸ਼ਨ ਬਣ ਗਈ, ਗੱਲ ਜਦੋਂ ਤੁਹਾਡੇ ਧੀ ਭੈਣ 'ਤੇ ਆ ਜਾਏ, ਵਾਈਫ 'ਤੇ ਆ ਜਾਏ, ਫਿਰ ਕਈ ਵਾਰ ਬੰਦਾ ਆਪਾ ਖੋ ਜਾਂਦਾ। ਸੋ ਇਹੋ ਜਿਹਾ ਇੱਕ ਮੂਵਮੈਂਟ ਸੀਗਾ।
ਹੂੰ ਕੀ ਕਹਿਣਾ ਸੁਸਾਇਟੀ ਵਾਲਿਆਂ ਦਾ, ਜੋ ਤੁਸੀਂ ਕਹਿੰਦੇ ਮਾਮਲਾ ਉਹਨਾਂ ਦੇ ਕੋਲ ਹੈਗਾ ਆ, ਕਿ ਉਹ ਹੁਣ ਗੱਲਬਾਤ ਕਰ ਰਹੇ ਆ ਦੋਨਾਂ ਧਿਰ ਦੇ ਵਿੱਚ ਤੁਹਾਡੀ ਬੈਠ ਕੇ ਜਾਂ ਕੋਈ ਗੱਲਬਾਤ ਕਰਾਈ ਕੋਈ ਅੱਗੇ ਮਾਮਲਾ ਹੋਇਆ?
ਹੂੰ ਹੂੰ ਹਾਂਜੀ ਹਾਂਜੀ ਉਹ ਮੈਨੂੰ ਸੁਸਾਇਟੀ ਦੇ ਜਿਹੜੇ ਪ੍ਰਮੁੱਖ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਦੂਜੇ ਪਾਸੇ ਵੀ ਗੱਲ ਕਰ ਲਈ ਆ, ਮੇਰੇ ਨਾਲ ਵੀ ਗੱਲ ਕਰ ਲਈ ਆ, ਅਤੇ ਅਸੀਂ ਸ਼ਾਮ ਪੰਜ ਸਾਢੇ ਪੰਜ ਵਜੇ ਬੈਠ ਕੇ ਖਤਮ ਕਰ ਦਾਂਗੇ ਮਸਲਾ।
ਪਹਿਲਾਂ ਵੀ ਕਦੇ ਉਹ ਵਿਅਕਤੀ ਨਾਲ ਕੋਈ ਝਗੜਾ ਹੋਇਆ, ਗੱਲ ਹੋਈ ਵੀ? ਕਿਉਂਕਿ ਇੱਕੋ ਦਮ ਇਹ ਜਿਹੜਾ ਇੰਨਾ ਕੁਝ ਚੱਕ ਲੈਣਾ ਤੇ ਉਹਦੇ ਗੱਡੀ ਦੇ ਉੱਤੇ ਹਮਲਾ ਕਰ ਦੇਣਾ।
ਨਹੀਂ ਨਹੀਂ, ਉਹ ਵਿਅਕਤੀ ਦੇ ਨਾਲ ਬਿਲਕੁਲ ਝਗੜਾ ਨਹੀਂ ਕੋਈ, ਬਲਕਿ ਅਸੀਂ ਬੜੇ ਵਧੀਆ ਗੁੱਡ ਟਰਮਸ ਦੇ ਵਿੱਚ ਆ ਅਤੇ ਅਸੀਂ ਇੱਥੇ ਜਿੰਮ ਦੇ ਵਿੱਚ ਵੀ ਇਕੱਠੇ ਜਿੰਮ ਲਾਈਦਾ, ਸਭ ਕੁਛ ਹੈ। ਅਤੇ ਉਹ ਬੰਦੇ ਦੇ ਇੱਧਰ ਉੱਧਰ ਜ਼ਰੂਰ ਕਿਸੇ ਨਾ ਕਿਸੇ ਨਾਲ ਪੰਗੇ ਲੈਣ ਦੀ ਨੇਚਰ ਹੈਗੀ ਆ, ਕਿਉਂਕਿ ਜਿੰਮ ਦੇ ਵਿੱਚ ਵੀ ਕੋਈ ਨਾ ਕੋਈ ਉਹਦਾ ਪੰਗਾ ਸਿਆਪਾ ਪਿਆ ਰਹਿੰਦਾ ਹੁੰਦਾ ਸੀ, ਪਰ ਆਪਾਂ ਕਦੀ ਇਨਵੋਲਵ ਹੋਏ ਨਹੀਂ। ਉਹ ਮੈਨੂੰ ਰਿਸਪੈਕਟ ਦਿੰਦਾ, ਆਪਾਂ ਉਹਨੂੰ ਦੇਈ ਦੀ, ਗੱਲ ਖਤਮ ਹੋ ਜਾਂਦੀ ਹੈ। ਸੋ ਇਹ ਪਤਾ ਨਹੀਂ ਉਹਨੇ ਕਿਉਂ ਇੰਟੈਂਸ਼ਨਲੀ ਮੇਰੇ ਨਾਲ ਇੱਦਾਂ ਦਾ ਹਰਕਤ ਕੀਤੀ। ਉਹਨੂੰ ਪਤਾ ਵੀ ਹੈ ਚੰਗਾ ਭਲਾ, ਉਹਨੂੰ ਇਹ ਵੀ ਪਤਾ ਕਿ ਬੜਾ ਸ਼ਾਂਤ ਸੁਭਾਅ ਦਾ ਮੈਂ ਬੰਦਾ, ਕਦੀ ਮੈਂ ਗੁੱਸੇ 'ਚ ਆਉਂਦਾ ਨਹੀਂ। ਸ਼ਾਇਦ ਉਹੀ ਹੋਇਆ ਕਿ ਕਈ ਵਾਰ ਜਦੋਂ ਤੁਸੀਂ ਬਾਹਲੇ ਹੱਥ ਜੋੜਦੇ ਹੋ, ਸ਼ਾਂਤੀ ਦੇ ਵਿੱਚ ਜ਼ਿਆਦਾ ਰਹਿੰਦੇ ਹੋ, ਤਾਂ ਕਈ ਵਾਰ ਬੰਦਾ ਐਵੇਂ ਤੁਹਾਨੂੰ ਪ੍ਰਵੋਕ ਕਰ ਦਿੰਦਾ। ਮੈਨੂੰ ਲੱਗਦਾ ਇਹੋ ਜਿਹੀ ਮੂਵਮੈਂਟ ਸੀਗੀ ਅਤੇ ਬੇਵਕੂਫੀ ਕੀਤੀ ਉਹਨੇ ਅਤੇ ਉਹ ਥੋੜ੍ਹਾ ਫਿਰ ਐਕਸ਼ਨ ਦਾ ਰਿਐਕਸ਼ਨ।
ਦੋ ਵੀਡੀਓਜ਼ ਦੇਖੀਆਂ ਨੇ ਅਸੀਂ। ਇੱਕ ਵੀਡੀਓ ਸਭ ਤੋਂ ਪਹਿਲਾਂ ਇੱਕ ਰਾਤ ਦੀ ਨਜ਼ਰ ਆਉਂਦੀ ਹੈ, ਜਿੱਥੇ ਕਾਰ ਜਿਹੜੀ ਆ ਇੱਕ ਵਾਈਟ ਕਲਰ ਦੀ ਕਾਰ ਪਾਰਕਿੰਗ ਤੇ ਹੁੰਦੀ ਆ, ਦੋ ਗੱਡੀਆਂ ਰੋਕਦੀ ਆ, ਤੇ ਅੱਗੇ ਇੱਕ ਵੀਡੀਓ ਅਗਲੇ ਦਿਨ ਦੀ ਜਾਂਦੀ ਆ। ਉਹਨਾਂ ਕੇ ਜਿਹੜਾ ਨਜ਼ਰ ਆ ਰਿਹਾ ਉਹਨਾਂ ਕੇ ਸੱਚ ਆ ਜਾਂ ਇਹਦੇ ਅੱਗੇ ਪਿੱਛੇ ਕੁਝ ਹੋਰ ਵੀ ਹੋਇਆ ਜਿਹੜਾ ਨਹੀਂ ਸਾਹਮਣੇ?
ਨਹੀਂ, ਇਹਦੇ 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 'ਚੋਂ ਆਹੀ ਆ ਜਿਹੜੀ ਗੱਲ ਮੇਨ, ਜਿੱਥੋਂ ਗੱਲ ਵਧੀ, ਜਦੋਂ ਪਾਰਕਿੰਗ ਤੱਕ ਤਾਂ ਮੈਂ ਇਨਵੋਲਵ ਹੀ ਨਹੀਂ ਸੀ ਹੋਇਆ। ਤੂੰ ਮੇਰੀ ਗੱਡੀਆਂ ਦੋ ਰੋਕੀਆਂ, ਚੱਲ ਕੋਈ ਨਹੀਂ ਯਾਰ, ਅਗਲੇ ਦਿਨ ਵੀ ਨਹੀਂ ਖੋਲ੍ਹੀਆਂ, ਚੱਲ ਕੋਈ ਨਹੀਂ ਯਾਰ, ਹੈ ਨਾ। ਪਰ ਜਿਹੜੀ ਉਹਨੇ ਬਦਤਮੀਜ਼ੀ ਨਾਲ ਗੱਲ ਕੀਤੀ, ਉੱਥੇ ਫਿਰ ਜਾ ਕੇ ਮਸਲਾ ਹੀਟ ਅਪ ਹੋ ਗਿਆ।
ਆ ਵੀਡੀਓ ਵੀ ਤੁਹਾਡੀ ਇੱਕ ਜਿਹੜੀ ਤੁਹਾਡੇ ਵੱਲੋਂ ਬਣਾਈ ਗਈ ਆ, ਉਹ ਬਣਾਉਣ ਦਾ ਕੀ ਵੱਡਾ ਰੀਜ਼ਨ ਸੀਗਾ ਕਿ ਬਣਾ ਕੇ ਤਾਂ ਕੇ ਪਾਈ ਉੱਤੇ?
ਉਹ ਮੈਨੂੰ ਉਹ ਮੈਨੂੰ ਉਹ ਸਾਰੇ ਉਹ ਮੀਡੀਆ ਵਾਲੇ ਸਵੇਰ ਦੇ ਮੇਰਾ ਵਰਜਨ ਮੰਗ ਰਹੇ ਸੀਗੇ। ਕੁਛ ਲੋਕਾਂ ਨੇ ਵਨ ਸਾਈਡਡ ਖਬਰ ਚਲਾਤੀ ਆ। ਸੋ ਹੁਣ ਜੇ ਖਬਰ ਚੱਲ ਹੀ ਗਈ ਆ ਤੇ ਵਰਜਨ ਤਾਂ ਦੇਣਾ ਚਾਹੀਦਾ ਹੀ ਆ ਅਤੇ ਦੇਣਾ ਬਣਦਾ ਹੀ ਸੀ। ਕੁਛ ਲੋਕਾਂ ਨੇ ਮੇਰਾ ਵਰਜਨ ਲਿਆ ਵੀ ਨਹੀਂ, ਖੈਰ ਉਹਦੇ ਕਰਕੇ ਮੈਂ ਡੈਫਾਮੇਸ਼ਨ ਦਾ ਕੇਸ ਵੀ ਪਾਊਂਗਾ ਅਤੇ that's it.
ਹੁਣ ਸੁਸਾਇਟੀ ਕੀ ਕਹਿ ਰਹੀ ਹੈ ਇਸ ਬਾਰੇ?
ਸੁਸਾਇਟੀ ਦਾ ਮਸਲਾ ਰਿਜ਼ੋਲਵ ਕਰਨ ਵਾਲੇ ਪਾਸੇ ਨੂੰ ਜਾ ਰਹੀ ਆ। ਸੋ ਅਸੀਂ ਕੋਸ਼ਿਸ਼, ਮੈਂ ਵੀ ਉਹਨਾਂ ਦੇ ਨਾਲ ਹੀ ਹਾਂ, ਮੈਂਬਰ ਆਫ ਸੁਸਾਇਟੀ ਹਾਂ, ਅਤੇ ਅਸੀਂ ਚਾਹੁੰਦੇ ਹਾਂ ਕਿ ਮਸਲਾ ਜਿਹੜਾ ਸਾਡਾ ਚਾਰ ਦੀਵਾਰੀ ਦੇ ਅੰਦਰ ਦਾ ਅੰਦਰ ਹੀ ਖਤਮ ਹੋ ਜਾਏ।
ਹੂੰ ਸੋ ਬਿਲਕੁਲ ਬਹੁਤ ਬਹੁਤ ਧੰਨਵਾਦ ਆ।
Thank you.
Sidhu ਹੁਣੀ ਸਾਡੇ ਨਾਲ ਚਰਚਾ ਕਰ ਰਹੇ ਸੀਗੇ ਆਪਣੇ ਇਸ ਮਸਲੇ ਨੂੰ ਲੈ ਕੇ। ਹਾਲਾਂਕਿ ਵੀਡੀਓ, cctv video ਇੱਕ ਪਹਿਲਾਂ ਆਉਂਦੀ ਹੈ ਸਾਹਮਣੇ, ਜਿਹਦੇ ਵਿੱਚ ਇੱਕ ਵਾਈਟ ਕਲਰ ਦੀ ਫੋਰਚੂਨਰ ਕਾਰ ਹੁੰਦੀ ਆ ਜਿਹੜੀ ਉਹ ਖੜਦੀ ਆ ਪਾਰਕਿੰਗ ਦੇ ਵਿੱਚ ਆ ਕੇ, ਦੋ ਗੱਡੀਆਂ ਉਹਦੇ ਬੈਕ ਤੇ ਹੁੰਦੀਆਂ ਨੇ। ਉਸ ਤੋਂ ਬਾਅਦ ਅਗਲੇ ਦਿਨ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਆ, ਜਿਸ ਦੇ ਵਿੱਚ ਸਿੱਧੂ ਹੁਣੀ ਨਜ਼ਰ ਆਉਂਦੇ ਆ ਕਿ ਕੁਝ ਲੈ ਕੇ ਹੱਥ 'ਚ ਸਟਿੱਕ ਲੈ ਕੇ ਕਾਰ ਵੱਲ ਨੂੰ ਵੱਧਦੇ ਨੇ, ਕਾਰ ਦੇ ਉੱਤੇ ਹਿੱਟ ਵੀ ਕਰ ਦਿੰਦੇ ਨੇ ਤੇ ਇੱਕ ਲੇਡੀ ਉਹਨਾਂ ਨੂੰ ਜਿਹੜੀ ਖਿੱਚਦੀ ਨਜ਼ਰ ਆਉਂਦੀ ਆ, ਜੋ ਸਿੱਧੂ ਹੁਣਾਂ ਨੇ ਦੱਸਿਆ ਕਿ ਉਹ ਉਹਨਾਂ ਦੀ ਵਾਈਫ ਹੈਗੀ ਆ। ਹਾਲਾਂਕਿ ਆਪਾ ਖੋਣ ਤੋਂ ਬਾਅਦ ਸਭ ਕੁਝ ਵਾਪਰਿਆ, ਪਰ ਹੁਣ ਇਹ ਸਾਰਾ ਮਾਮਲਾ ਸੁਸਾਇਟੀ ਦੇ ਕੋਲ ਹੈ, ਸੁਸਾਇਟੀ ਇਸ ਨੂੰ ਸੋਲਵ ਕਰ ਰਹੀ ਹੈ। ਹਾਲਾਂਕਿ ਪੁਲਿਸ ਕੋਲ ਵੀ ਇਹ ਮਾਮਲਾ ਜਾ ਚੁੱਕਿਆ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੀ ਦੂਜੀ ਧਿਰ ਹੈਗੀ ਆ ਉਹ ਪੁਲਿਸ ਕੋਲ ਜਾ ਕੇ ਇਸ ਮਾਮਲੇ ਨੂੰ ਸੋਲਵ ਕਰਦੀ ਆ ਜਾਂ ਸੁਸਾਇਟੀ ਦਾ ਮਾਮਲਾ ਸੁਸਾਇਟੀ 'ਚ ਰੱਖਦੀ ਆ। ਪਰ ਸੀਸੀਟੀਵੀ ਦਾ ਜਿਹੜਾ ਅਸਲੀ ਸੱਚ ਸੀ, ਜਿਸ ਤਰੀਕੇ ਨਾਲ Kuljinder Sidhu ਹੋਣਾ ਉੱਤੇ ਇਲਜ਼ਾਮ ਲੱਗ ਰਹੇ ਸੀਗੇ, ਉਸ ਨੂੰ ਲੈ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਆ। ਕੈਮਰਾਮੈਨ ਸਿਕੰਦਰ ਦੇ ਨਾਲ ਮੈਂ ਜਸਪ੍ਰੀਤ ਸਿੰਘ ਅਸ਼ਕ, PTC News, Mohali.